ਮੁੜ ਮੁਲਾਕਾਤ ਨਾ ਹੋਈ, ਦਾੜ੍ਹੀ ਹੋ ਗਈ ਚਿੱਟੀ। ਚਹਿਲਾ ਜੀ ਕਰਦਾ ਮੁੱਠੀ ਭਰ ਕੇ ਲੈ ਆਵਾਂ ਨਨਕਾਣੇ ਦੀ ਮਿੱਟੀ। ਖਾਲ ਤੇ ਪਹੀਆਂ ਨੀ, ਮੋਢਿਆਂ ਤੇ ਕਹੀਆਂ ਨੀ। ਵਾਹਵਾ ਕਣੀਆਂ ਆਉਣ ਲੱਗ ਗਈਆਂ। ਰਾਹ 'ਚ ਜਾਂਦਿਆਂ ਨੂੰ ਮੀਂਹ ਆਉਣ ਲੱਗ ਗਿਆ, ਸਾਰੇ ਕੱਪੜੇ ਭਿੱਜ ਗਏ, ਕਾਫੀ ਮੀਂਹ ਆ ਗਿਆ। ਮੈਂ ਕਿਤੇ ਕੰਮ ਗਿਆ ਸੀ, ਰਸਤੇ 'ਚ ਮੀਂਹ ਆ ਗਿਆ, ਸਾਰੇ ਕੱਪੜੇ ਕੁੱਪੜੇ ਗਿੱਲੇ ਹੋ ਗਏ। ਆ ਲੋਅਰ ਲੋਅਰ ਜਮਾਂ ਗਿੱਲੀ ਹੋ ਗਈ। ਲਓ ਜੀ, ਆਪਾਂ ਆ ਗਏ ਹਾਂ ਖੇਤ ਤੇ ਹੁਣ ਥੋੜ੍ਹਾ ਜਿਹਾ ਮੀਂਹ ਹਟਿਆ ਹੈਗਾ। ਮੈਂ 47 ਦੀ ਵੰਡ ਤੇ ਇੱਕ ਚੀਜ਼ ਲਿਖੀ ਸੀ, ਉਹ ਤੁਹਾਨੂੰ ਸੁਣਾਉਣਾ ਹੈਗਾ। Charda punjab ਵੀ ਸਾਡਾ, Laihnda punjab ਵੀ ਸਾਡਾ, ਇੱਕ ਦਿਨ ਹੋ ਜਾਵਣ ਇਕੱਠੇ, ਇਹੋ ਖਾਬ ਹੈ ਸਾਡਾ। ਸੀ ਬਚਪਨ ਵਿੱਚ ਵਿਛੜੇ ਦੋਸਤ, ਮੁੜ ਮੁਲਾਕਾਤ ਨਾ ਹੋਈ, ਦਾੜ੍ਹੀ ਹੋ ਗਈ ਚਿੱਟੀ। ਚਹਿਲਾ ਜੀ ਕਰਦਾ ਮੁੱਠੀ ਭਰ ਕੇ ਲੈ ਆਵਾਂ ਨਨਕਾਣੇ ਦੀ ਮਿੱਟੀ। 47 ਨੂੰ ਯਾਦ ਕਰਕੇ ਹੀ ਲੂੰ ਕੰਡੇ ਹੋ ਜਾਂਦੇ ਨੇ ਖੜ੍ਹੇ। ਇਹ ਗੰਦੀ ਹਕੂਮਤ ਨੇ ਸੀ ਪਰਿਵਾਰ ਵਿਛੋੜ ਦਿੱਤੇ ਬੜੇ। ਜੇ ਹਕੂਮਤ ਹੁੰਦੀ ਚੰਗੀ, ਇਹ ਹਾਲ ਨਹੀਂ ਸੀ ਹੋਣਾ। ਨਾ ਆਪਣਿਆਂ ਤੋਂ ਵਿਛੜਨਾ ਪੈਂਦਾ, ਨਾ 47 ਨੂੰ ਯਾਦ ਕਰਕੇ ਪੈਣਾ ਸੀ ਰੋਣਾ। ਤੇ 47 ਵੇਲੇ ਜੇ ਕਿਸੇ ਨੇ ਜ਼ਿਆਦਾ ਦੁੱਖ ਝੱਲਿਆ ਗਾ, ਤਾਂ ਉਹ ਸਭ ਤੋਂ ਜ਼ਿਆਦਾ ਦੁੱਖ ਪੰਜਾਬ ਨੇ ਝੱਲਿਆ ਗਾ। ਤੇ ਬਾਕੀ ਜੇ ਤੁਹਾਨੂੰ ਇਹ ਵਧੀਆ ਲੱਗਿਆ ਆਪਣਾ ਲਿਖਿਆ ਹੋਇਆ, ਤਾਂ ਸ਼ੇਅਰ ਜ਼ਰੂਰ ਕਰ ਦੇਣਾ। ਇੰਨੇ ਨਾਲ ਆਪਾਂ ਨੂੰ ਮੋਟੀਵੇਸ਼ਨ ਮਿਲ ਜਾਂਦੀ ਹੈ ਵੀ ਅੱਗੇ ਤੋਂ ਹੋਰ ਵਧੀਆ ਵਧੀਆ ਚੀਜ਼ਾਂ ਲਿਖੀਏ ਤੇ ਤੁਹਾਨੂੰ ਬਲੌਗ 'ਚ ਸੁਣਾਈਏ। ਖਾਲ ਤੇ ਪਹੀਆਂ ਨੀ, ਮੋਢਿਆਂ ਤੇ ਕਹੀਆਂ ਨੀ, ਰਾਤਾਂ ਨੂੰ ਸੌਣ ਨਾ ਦਿੰਦੀਆਂ ਬਾਣੀਆਂ ਦੀਆਂ ਬਹੀਆਂ ਨੀ। ਅੱਜ 3-4 ਦਿਨਾਂ ਬਾਅਦ ਮੋਟਰ ਛੱਡੀ ਸੀਗੀ ਤੇ ਅੱਜ ਉਧਰੋਂ ਮੀਂਹ ਵੀ ਪੈ ਗਿਆ ਨਾਲ। ਬਾਕੀ ਆਹ ਦੋ ਮੋਟਰਾਂ ਛੱਡੀਆਂ ਹੋਈਆਂ ਸੀਗੀਆਂ, ਦੋਨੇ ਪੈਂਦੀਆਂ ਸੀਗੀਆਂ ਤੇ ਫਿਰ ਇੱਕ ਤਾਂ ਮੈਂ ਬੰਦ ਕਰਤੀ, ਕੱਲੀ ਆਪਣੇ ਵਾਲੀ ਰੱਖਤੀ ਬਸ। ਬਾਕੀ ਜਿਹੜਾ ਰਹਿ ਗਿਆ ਮੈਂ ਥੋੜ੍ਹਾ ਮੋਟਾ ਉਹ ਭਰ ਜੂਗਾ। ਕਿੰਨੀਆਂ ਗੰਦੀਆਂ ਹੋਈਆਂ ਪਈਆਂ ਨੇ।
ਵਿਚਾਲੇ ਹੋ ਜਾ ਬਹਿ ਕੇ।
ਏਸੀ ਦੀਆਂ ਜਾਲੀਆਂ ਕੱਢ ਲਈਆਂ ਤੇ ਏਸੀ ਕੂਲਿੰਗ ਬਹੁਤ ਘੱਟ ਕਰਨ ਲੱਗ ਗਿਆ ਸੀਗਾ। ਕੂਲਿੰਗ ਕਰੂ ਕਿੱਥੋਂ, ਜਾਲੀਆਂ ਤਾਂ ਬਹੁਤ ਗੰਦੀਆਂ ਹੋਈਆਂ ਪਈਆਂ ਨੇ। ਪਤਾ ਨਹੀਂ ਥੋੜ੍ਹੇ ਕੁ ਦਿਨਾਂ ਬਾਅਦ ਸਾਫ਼ ਕਰ ਦਿਆਂਗੇ, ਫੇਰ ਗੰਦ ਪੈ ਜਾਂਦਾ ਉਹ ਵੀ। ਇੰਨਾ ਰੇਤਾ ਤਾਂ ਪਤਾ ਨਹੀਂ ਕਿੱਥੋਂ ਆਇਆ ਇਹਦੇ ਵਿੱਚ।
ਧੋ ਕੇ ਦਿਸਣ ਲੱਗਿਆ ਜਾਲੀਆਂ ਦੇ ਆਰ ਪਾਰ। ਪਹਿਲਾਂ ਤਾਂ ਡਸਟ ਹੀ ਬਹੁਤ ਜ਼ਿਆਦਾ ਸੀ। ਹੁਣ ਲੱਗਿਆ ਕੂਲਿੰਗ ਕਰਨ, ਹੁਣ ਆਉਂਦੀ ਹੈ ਠੰਡੀ ਠੰਡੀ ਹਵਾ। ਪਹਿਲਾਂ ਤਾਂ 17 ਤੇ ਕਰ ਦਿੰਦੇ ਸੀਗੇ, ਤਾਂ ਵੀ ਨਹੀਂ ਪਤਾ ਲੱਗਦਾ ਸੀ ਇਹਦਾ ਵੀ ਏਸੀ ਚੱਲਦਾ ਕਿ ਨਾ। ਹੁਣ ਆਹ 20 ਤੇ ਕੂਲਿੰਗ ਪੂਰੀ ਵਧੀਆ ਕਰੀ ਜਾਂਦਾ ਹੈ। ਆਪਣੇ ਇਹ ਟਣਕ ਦਾ ਏਸੀ ਹੈਗਾ, ਕਮਰਾ ਜ਼ਿਆਦਾ ਵੱਡਾ ਹੈਗਾ ਤੇ ਉਹਦੇ ਕਰਕੇ ਏਸੀ ਸਾਰਦਾ ਨਹੀਂ ਕਮਰੇ ਨੂੰ।